ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur ਤੇ Punjab Belt Channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਸੋ ਪੰਜਾਬ ਦੇ ਮੌਜੂਦਾ ਸਿਆਸੀ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਹਾਂ। ਅੱਜ ਵੀ ਇੱਕ ਨਵੇਂ ਵਿਸ਼ੇ ਦੇ ਨਾਲ ਹਾਜ਼ਰ ਹਾਂ ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ Punjab Belt Channel ਦੇਖਣ ਵਾਲੇ ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੜੀ ਰੀਝ ਨਾਲ ਸੁਣਦੇ ਹੋ। ਤੁਹਾਡੇ ਕੋਈ ਵੀ ਸੁਝਾਅ ਹੋਣ ਤੇ ਤੁਸੀਂ ਉਹ ਵੀ ਸਾਨੂੰ ਭੇਜ ਸਕਦੇ ਹੋ।
ਜੀ ਬਿਲਕੁਲ। ਸੋ ਡੱਲਾ ਜੀ, ਅੱਜ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਉਹ ਇਹ ਹੈ ਕਿ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਪੁਨਰ ਸੁਰਜੀਤ ਅਕਾਲੀ ਦਲ ਦੀ ਲਹਿਰ ਬਣੀ ਹੋਈ ਹੈ ਤੇ ਅਜਿਹੇ ਦੇ ਵਿੱਚ ਜੋ ਹੈ ਵੱਖ-ਵੱਖ ਹੋਰ ਸਿਆਸੀ ਪਾਰਟੀਆਂ ਤੋਂ ਕੁਝ ਅਜਿਹੇ ਆਗੂਆਂ ਦੀ ਜੋ ਗੱਲ ਕਰ ਲਈਏ ਜਿਨ੍ਹਾਂ ਨੂੰ ਟਿਕਟਾਂ ਦਾ ਲਾਲਚ ਹੈ, ਉਹ ਵੀ ਜ਼ਰੂਰ ਇਸ ਲਹਿਰ ਦੇ ਵਿੱਚ ਸ਼ਾਮਿਲ ਹੋ ਕੇ ਆਪਣਾ ਵੀ ਜੋ ਹੈ ਚਾਅ ਪੂਰਾ ਕਰਨ ਦੀ ਕੋਸ਼ਿਸ਼ ਕਰਨਗੇ ਟਿਕਟ ਹਾਸਲ ਕਰਨ ਦੇ ਲਈ। ਪਰ ਇੱਥੇ ਹੁਣ ਸਵਾਲ ਇਹ ਆ ਜਾਂਦਾ ਡੱਲਾ ਜੀ ਕਿ ਅਜਿਹੇ ਸਮੇਂ ਦੇ ਵਿੱਚ ਹੁਣ ਪੁਨਰ ਸੁਰਜੀਤ ਅਕਾਲੀ ਦਲ ਨੂੰ ਕਿਹੜੀਆਂ ਗੱਲਾਂ ਤੋਂ ਸੁਚੇਤ ਰਹਿਣ ਦੀ ਵੀ ਜ਼ਰੂਰਤ ਹੈ, ਕਿਉਂਕਿ ਜਦੋਂ ਵੀ ਚੋਣਾਂ ਆਉਣ ਵਾਲੀਆਂ ਹੁੰਦੀਆਂ ਨੇ ਦਲ ਬਦਲੂਆਂ ਦੀ ਇੱਕ ਨਵੀਂ ਜਮਾਤ ਵੀ ਵੇਖਣ ਨੂੰ ਮਿਲਦੀ ਹੈ। ਸੋ ਪਹਿਲਾਂ ਵੀ ਅਸੀਂ ਇਹ ਕਾਫੀ ਕੁਝ ਵੇਖ ਚੁੱਕੇ ਹਾਂ। ਸੋ ਹੁਣ ਆਪਾਂ ਗੱਲ ਸਿਰਫ ਕਰਨ ਜਾ ਰਹੇ ਹਾਂ ਪੁਨਰ ਸੁਰਜੀਤ ਅਕਾਲੀ ਦਲ ਨੂੰ ਲੈ ਕੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਤੁਸੀਂ ਅੱਜ ਦੀ ਪੰਜਾਬ ਦੀ ਪੋਲਿਟਿਕਸ ਦਾ ਸਭ ਤੋਂ ਅਹਿਮ ਤੇ ਵੱਡਾ ਸਵਾਲ ਚੱਕਿਆ। ਪੰਜਾਬ ਦੇ ਲਈ ਔਰ ਪੰਜਾਬ ਦੀ ਰਾਜਨੀਤੀ ਦੇ ਲਈ ਸਭ ਤੋਂ ਜ਼ਿਆਦਾ ਖਤਰਨਾਕ ਨੇ ਦਲ ਬਦਲੂ। ਅਸੀਂ 24 ਦੀਆਂ lok sabha ਚੋਣਾਂ 'ਚ ਵੀ ਵੇਖਿਆ ਕਿ ਕਿਵੇਂ ਲੋਕਾਂ ਨੇ ਦਲ ਬਦਲੇ। ਤੇ ਹੁਣ ਤੁਸੀਂ ਜਿਹੜਾ ਸਵਾਲ ਕੀਤਾ ਹੈ, ਕੋਈ ਦੋ ਰਾਏ ਨਹੀਂ ਹੈ ਕਿ 5 membri kmeti ਨੇ ਇੱਕ ਲਹਿਰ ਬਣਾਈ shri Akal takhat sahib ਦੇ ਨਾਮ ਤੇ। shri Akal takhat sahib ਨੂੰ ਸਮਰਪਿਤ ਹੋ ਕੇ ਲੋਕਾਂ ਨੇ 5 membri kmeti ਨੂੰ ਤਾਕਤ ਦਿੱਤੀ ਔਰ ਪੁਨਰ ਸੁਰਜੀਤ ਅਕਾਲੀ ਦਲ ਹੋਇਆ, gyani Harpreet singh ਪ੍ਰਧਾਨ ਬਣੇ। ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਚੰਗੇ ਲੋਕ, ਪੰਥਕ ਲੋਕ, ਸਾਰੇ ਲੋਕ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਬਣਨੇ ਵੀ ਚਾਹੀਦੇ ਨੇ। ਪੰਜਾਬ ਦੀ ਖੇਤਰੀ party ਤਕੜੀ ਹੋਣੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਮੈਂਬਰਸ਼ਿਪ ਵੀ ਹੋਣੀ ਚਾਹੀਦੀ ਹੈ। ਪਰ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੈ gyani Harpreet singh ਹੋਣਾਂ ਲਈ ਵੀ ਔਰ ਪੂਰੀ 5 membri kmeti ਔਰ ਇਹ ਪੁਨਰ ਸੁਰਜੀਤ ਅਕਾਲੀ ਦਲ ਲਈ ਵੀ, ਅਗਰ ਇਹਨਾਂ ਨੇ ਇਹ ਗਲਤੀ ਕਰ ਲਈ ਤੇ ਫਿਰ 27 ਦਾ ਮੈਚ ਔਖਾ ਹੋ ਜਾਣਾ ਹੈ। ਮੈਂ ਬਹੁਤ ਮਹਿਸੂਸ ਕਰ ਰਿਹਾ ਇਹਨਾਂ ਚੀਜ਼ਾਂ ਨੂੰ ਕਿ ਬਹੁਤ ਸੋਚ ਸਮਝ ਕੇ ਦਲ ਬਦਲੂਆਂ ਨੂੰ ਪੁਨਰ ਸੁਰਜੀਤ ਅਕਾਲੀ ਦਲ 'ਚ ਸ਼ਾਮਲ ਕਰਾਇਆ ਜਾਣਾ ਚਾਹੀਦਾ, ਕਿਉਂਕਿ ਪੰਜਾਬ ਦੀ ਸਿਆਸਤ ਨੂੰ ਗੰਧਲਾ ਦਲ ਬਦਲੂਆਂ ਨੇ ਕੀਤਾ। ਕਦੇ ਇੱਕ party 'ਚ ਚਲੇ ਗਏ, ਕਦੀ ਦੂਜੀ party 'ਚ ਚਲੇ ਗਏ, ਕਦੀ ਤੀਜੀ party 'ਚ ਚਲੇ ਗਏ।
ਸੋ ਅਗਰ ਮੈਨੂੰ ਤਾਂ ਇਹ ਲੱਗਦਾ ਜਿਵੇਂ ਮਨਪ੍ਰੀਤ ਇਆਲੀ ਨੇ ਮਤੇ ਪੜ੍ਹੇ ਸੀ, ਬੜੇ ਚੰਗੇ ਮਤੇ ਮਨਪ੍ਰੀਤ ਇਆਲੀ ਨੇ ਪੜ੍ਹੇ ਸੀ ਜਿਸ ਦਿਨ 11 ਅਗਸਤ ਨੂੰ ਪੁਨਰ ਸੁਰਜੀਤ ਅਕਾਲੀ ਦਲ ਹੋਂਦ ਚ ਆ ਰਿਹਾ ਸੀ। ਹਾਲਾਂਕਿ ਉਹਨਾਂ ਸਾਰਿਆਂ ਦਾ ਦਾਅਵਾ ਹੈ ਕਿ ਇਹ ਸ਼੍ਰੋਮਣੀ ਅਕਾਲੀ ਦਲ ਹੀ ਹੈ, ਉਹ ਲੜਾਈ ਵੱਖਰੀ ਹੈ ਸੰਵਿਧਾਨ ਦੀ, ਵਿਧੀ ਵਿਧਾਨ ਦੀ, ਸਿੰਬਲ ਦੀ, ਚਲੋ ਮੈਂ ਉਹਦੇ 'ਚ ਨਹੀਂ ਪੈਂਦਾ। ਪਰ ਹੁਣ ਪ੍ਰਾਇਓਰਟੀ ਇਹ ਤੈਅ ਕਰਨੀ ਪੈਣੀ ਹੈ 5 ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੂੰ ਵੀ ਔਰ gyani Harpreet singh ਨੂੰ ਵੀ। ਦੇਖੋ, ਕਈ ਵਾਰੀ ਜਿਹੜੀਆਂ ਰਾਜਨੀਤਿਕ ਧਿਰਾਂ ਹੁੰਦੀਆਂ ਨੇ ਉਹਨਾਂ ਦਾ ਇਹ ਸੋਚਣਾ ਹੁੰਦਾ ਹੈ ਕਿ ਵੱਧ ਤੋਂ ਵੱਧ ਸਾਡੇ 'ਚ ਜੇਤੂ ਉਮੀਦਵਾਰ ਆਉਣ। ਬਿਲਕੁਲ ਇਹ ਸੋਚਣਾ ਉਹਨਾਂ ਦਾ ਚੰਗਾ ਹੈ, ਪਰ 5 ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ, ਜਿਹੜਾ 2 ਦਸੰਬਰ ਦੇ ਹੁਕਮਨਾਮੇ ਦਾ ਰੌਸ਼ਨੀ ਸੀ, ਉਹ ਇਹ ਸੀ ਕਿ ਨਵੀਂ ਲੀਡਰਸ਼ਿਪ ਉਭਾਰਨੀ ਹੈ। ਨਵੀਂ ਲੀਡਰਸ਼ਿਪ ਉਭਾਰਨ ਦਾ ਮਤਲਬ ਇਹ ਹੈ ਕਿ ਮੇਰਾ ਤਾਂ ਇਹ ਮੰਨਣਾ ਹੈ ਕਿ ਜਦੋਂ 27 ਚ ਟਿਕਟਾਂ ਦਿੱਤੀਆਂ ਜਾਣੀਆਂ ਨੇ ਤੇ ਮੈਜੋਰਿਟੀ ਟਿਕਟਸ ਜਿਹੜੇ ਤਾਂ ਲੋਕ ਸੁਧਾਰ ਲਹਿਰ ਨਾਲ ਜੁੜੇ ਹੋਏ ਪੁਰਾਣੇ ਨੇ, ਜਿਹੜੇ ਤਾਂ ਉਸ ਵੇਲੇ ਲੜਾਈ ਲੜਦੇ ਰਹੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਅੱਗੇ ਹੋ ਕੇ, ਜਿਹੜੇ ਤਾਂ ਯੋਧੇ ਸੀ, ਉਹਨਾਂ ਨੂੰ ਤਾਂ ਨਵੇਂ ਸਿਰੇ ਤੋਂ ਟਿਕਟਾਂ 27 ਚ ਦਿੱਤੀਆਂ ਜਾਣ, ਦਿੱਤੀਆਂ ਵੀ ਜਾਣੀਆਂ ਚਾਹੀਦੀਆਂ, ਅਹੁਦੇਦਾਰੀਆਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਉਹ ਲੋਕ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ ਹਿੱਸਾ ਬਣੇ, ਉਹ ਵੀ ਚਾਹੁੰਦੇ ਸੀ ਅਕਾਲੀ ਦਲ ਪੁਨਰ ਸੁਰਜੀਤ ਹੋਵੇ। ਪਰ ਹੁਣ ਹੋਣਾ ਕੀ ਹੈ ਹਰਜੋਤ ਜੀ, ਹੁਣ ਬਹੁਤ ਸਾਰੇ ਟਿਕਟਾਂ ਦੇ ਚਾਹਵਾਨ, ਭਾਵੇਂ ਮੈਂ ਇਹ ਕਹਿ ਲਾਂ ਕਿ ਟਿਕਟਾਂ ਦੇ ਲਾਲਚੀ, ਹੁਣ ਉਹ ਪੁਨਰ ਸੁਰਜੀਤ ਅਕਾਲੀ ਦਲ ਵੱਲ ਆਉਣਗੇ, ਆਉਣੇ ਵੀ ਸ਼ੁਰੂ ਹੋ ਗਏ। 11 ਅਗਸਤ ਤੋਂ ਬਾਅਦ ਕਈ ਲੋਕ ਆਏ ਨੇ, ਹੁਣ ਉਹ ਪਹਿਲਾਂ ਕਿਉਂ ਨਹੀਂ ਆਏ? ਜਦੋਂ shri Akal takhat sahib ਦਾ 2 ਦਸੰਬਰ ਦਾ ਹੁਕਮਨਾਮਾ ਸੀ, ਜਦੋਂ 5 ਮੈਂਬਰੀ ਕਮੇਟੀ ਭਰਤੀ ਕਰ ਰਹੀ ਸੀ, ਜਦੋਂ ਪਿੰਡ-ਪਿੰਡ ਘਰ-ਘਰ ਜਾ ਕੇ ਪਰਚੀਆਂ ਭਰੀਆਂ ਜਾ ਰਹੀਆਂ ਸੀ, ਉਦੋਂ ਉਹ ਲੋਕ ਕਿਉਂ ਨਹੀਂ ਆਏ? ਕੀ ਉਦੋਂ ਪੰਜਾਬ 'ਚ ਨਹੀਂ ਸੀ ਰਹਿੰਦੇ? ਕੀ ਉਦੋਂ ਉਹਨਾਂ ਦੀ shri Akal takhat sahib ਦੇ ਪ੍ਰਤੀ ਆਸਥਾ ਤੇ ਸਮਰਪਣ ਨਹੀਂ ਸੀ? ਅਸਲ 'ਚ ਉਹ ਇੰਤਜ਼ਾਰ ਕਰ ਰਹੇ ਸੀ। ਬਹੁਤ ਸਾਰੇ ਲੋਕ ਨੇ ਉਹ ਇੰਤਜ਼ਾਰ ਕਰਦੇ ਨੇ ਵੀ ਅਸੀਂ ਦੇਖ ਲਈਏ ਜੀ ਇਹਨਾਂ ਦਾ ਕੀ ਬਣਦਾ। ਇਹਦਾ ਮਤਲਬ ਹੈ ਉਹਨਾਂ ਦੀ ਜਿਹੜੀ ਸ਼ਰਧਾ ਹੈ, ਉਹਨਾਂ ਦੀ ਜਿਹੜੀ ਕਮਿਟਮੈਂਟ ਹੈ, ਉਹ ਉਹਨਾਂ ਦੀ ਆਪਣੀ ਨਿੱਜੀ ਨੁਕਸਾਨ ਜਾਂ ਨਫੇ ਦੀ ਜਿਹੜੀ ਕੈਲਕੂਲੇਸ਼ਨ ਹੈ ਨਾ, ਉਹਦੇ ਚੋਂ ਨਿਕਲਦੀ ਹੈ। ਉਹਨਾਂ ਦੀ ਮਾਨਸਿਕਤਾ ਸਮਝੀ ਜਾ ਸਕਦੀ ਹੈ। ਹੁਣ ਜਦੋਂ ਯੁੱਧ ਲੱਗਿਆ ਹੋਵੇ, ਜਿਹੜੇ ਵਿਅਕਤੀ ਨੇ ਉਦੋਂ ਫੌਜੀਆਂ ਦੀ ਸੇਵਾ ਕੀਤੀ, ਪਾਣੀ ਪਿਲਾਇਆ, ਫੌਜੀਆਂ ਨੇ ਉਹਨੂੰ ਮਾਨ ਸਤਿਕਾਰ ਦਿੱਤਾ, ਉਹਦੀ ਪੜ੍ਹਾਈ ਦਾ ਖਰਚਾ ਵੀ ਫੌਜੀਆਂ ਨੇ ਐਲਾਨ ਕੀਤਾ ਅਸੀਂ ਚੱਕਾਂਗੇ, ਤੇ ਨਿਸ਼ਚਿਤ ਤੌਰ ਤੇ ਉਹ ਹੱਕਦਾਰ ਸੀ। ਤੇ ਜਿਹੜੇ ਵਿਅਕਤੀ ਨੇ ਜੰਗ ਵੇਲੇ, ਲੋੜ ਵੇਲੇ ਮਦਦ ਨਹੀਂ ਕੀਤੀ, ਨਾਲ ਆ ਕੇ ਨਹੀਂ ਖੜਿਆ, ਤੇ ਜਦੋਂ ਆਜ਼ਾਦੀ ਮਿਲ ਗਈ ਤੇ ਸਭ ਤੋਂ ਮੂਹਰੇ ਜ਼ਿੰਦਾਬਾਦ ਦੇ ਨਾਅਰੇ ਅਗਰ ਉਹ ਲਾਵੇ ਤੇ ਫਿਰ ਅਸੀਂ ਕੀ ਕਵਾਂਗੇ? ਸੋ ਮੇਰਾ ਇਹ ਮੰਨਣਾ ਹੈ ਕਿ ਜ਼ਰੂਰ ਸ਼ਾਮਲ ਕਰਨ gyani Harpreet singh, ਜਿਹੜਾ ਆਉਂਦਾ ਉਹਨੂੰ ਸ਼ਾਮਲ ਕਰਨ। ਜਿਵੇਂ ਮਨਪ੍ਰੀਤ ਇਆਲੀ ਨੇ ਮਤੇ ਦਿੱਤੇ ਕਿ ਪ੍ਰਧਾਨ ਹੈ ਜਿਹੜਾ ਉਹ 3 ਸਾਲ ਇੱਕ ਟਰਮ ਤੇ 3 ਸਾਲ ਦੂਜੀ ਵਾਰੀ, 6 ਸਾਲ ਤੋਂ ਵੱਧ ਨਹੀਂ ਆ ਸਕਦਾ। ਇਹ ਜ਼ਰੂਰੀ ਹੈ ਕਿ ਇਹ ਤੈਅ ਕਰ ਲੈਣ ਨਵੇਂ ਅਕਾਲੀ ਦਲ ਵਾਲੇ, ਪੁਨਰ ਸੁਰਜੀਤ ਅਕਾਲੀ ਦਲ ਵਾਲੇ, ਕਿ ਅਸੀਂ ਕਿਸੇ ਦਲ ਬਦਲੂ ਨੂੰ ਟਿਕਟ ਨਹੀਂ ਦੇਣੀ, ਨੰਬਰ 1। ਨੰਬਰ 2, ਅਸੀਂ ਉਸ ਵਿਅਕਤੀ ਨੂੰ ਟਿਕਟ ਨਹੀਂ ਦੇਣੀ ਜਿਹੜਾ 18 ਮਾਰਚ ਦੀ ਭਰਤੀ ਵੇਲੇ ਦਾ ਸਾਡੇ ਨਾਲ ਨਹੀਂ ਜੁੜਿਆ। ਫਿਰ ਕਹਿਣ, ਕਿਉਂਕਿ ਜਿਹੜੇ ਬੰਦੇ shri Akal takhat sahib ਨੂੰ ਸਮਰਪਿਤ ਹੈ, ਜਿਨ੍ਹਾਂ ਨੂੰ ਟਿਕਟਾਂ ਦਾ ਲਾਲਚ ਨਹੀਂ, ਉਹ ਹੁਣ ਵੀ ਮੈਂਬਰ ਬਣ ਰਹੇ ਨੇ, ਉਹ ਸਾਰੇ ਮੈਂਬਰ ਬਣ ਰਹੇ ਨੇ। gyani Harpreet singh ਦਾ ਜਿਹੜਾ ਸੱਦਾ ਹੈ ਕਿ ਸਾਰੇ ਸਾਡੇ ਨਾਲ ਆ ਜਾਣ, ਪਰ gyani Harpreet singh ਜੀ, ਅਗਰ ਤੁਸੀਂ ਉਹ ਸਾਰੇ ਵੀ ਬੁਲਾ ਲਏ ਨਾ ਜਿਹੜੇ ਟਿਕਟਾਂ ਦੇ ਲਾਲਚੀ ਹੈ, ਤੇ ਫਿਰ ਪੁਨਰ ਸੁਰਜੀਤ ਅਕਾਲੀ ਦਲ ਦੀ ਜਿਹੜੀ ਅਸਲ ਭਾਵਨਾ ਹੈ, ਫਿਰ ਉਹਦੇ ਤੇ ਸੱਟ ਵੱਜੂਗੀ। shri Akal takhat sahib ਦਾ ਹੁਕਮਨਾਮਾ, ਹਰਜੋਤ ਜੀ, ਮੈਂ ਬਾਰ-ਬਾਰ ਹਰ ਮੰਚ ਤੇ ਕਹਿਣਾ ਕਿ shri Akal takhat sahib ਦੇ ਨਾਮ ਨੂੰ ਲੋਕਾਂ ਨੇ ਭਰਤੀ ਦਾ ਹਿੱਸਾ ਬਣੇ ਨੇ ਕਿ shri Akal takhat sahib ਦੀ ਰੌਸ਼ਨੀ ਔਰ ਹੁਕਮ ਮੁਤਾਬਕ ਇਹ party ਅੱਗੇ ਵਧੇਗੀ। ਸੋ ਇਸ ਕਰਕੇ ਬੜਾ ਮਹੱਤਵਪੂਰਨ ਹੈ ਕਿ ਦਲ ਬਦਲੂਆਂ ਦੇ ਪ੍ਰਤੀ ਇਹ ਹੁਣੀ ਨੀਤੀ ਬਣਾ ਲੈਣ ਕਿ ਦਲ ਬਦਲੂ ਆਉਣ, ਉਹਨਾਂ ਤੋਂ ਐਫੀਡੇਵਿਟ ਲੈ ਲੈਣ ਵੀ ਅਸੀਂ ਟਿਕਟ ਦਾ ਦਾਅਵਾ ਨਹੀਂ ਕਰਾਂਗੇ, ਅਸੀਂ ਕੌਮ ਦੀ ਸੇਵਾ ਕਰਨੀ ਹੈ, ਖੇਤਰੀ party ਤਕੜੀ ਕਰਨੀ ਹੈ, ਮਜ਼ਬੂਤ ਕਰਨੀ ਹੈ, ਫਿਰ ਉਹਨਾਂ ਨੂੰ ਸ਼ਾਮਲ ਕਰਨ। ਅਗਰ ਟਿਕਟਾਂ ਦੇ ਲਾਲਚੀ ਸ਼ਾਮਲ ਹੋਣ ਲੱਗੇ ਤੇ ਫਿਰ ਤੁਸੀਂ ਸਮਝ ਲਓ ਕਿ ਪੁਨਰ ਸੁਰਜੀਤ ਅਕਾਲੀ ਦਲ ਨੇ 27 ਦੀ ਲੜਾਈ ਫਸਾ ਲਈ। ਮੈਂ ਭਾਵੇਂ ਕਿਸੇ ਨੂੰ ਇਹ ਮੇਰਾ ਸ਼ਬਦ ਕੌੜਾ ਲੱਗੇ, ਕਿਉਂਕਿ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ। ਜਿਹੜੇ ਆਮ ਲੋਕ ਨੇ ਨਾ, ਜਿਹੜੇ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਨੇ, ਉਹ ਦਲ ਬਦਲੂਆਂ ਤੋਂ ਬੜੇ ਔਖੇ ਨੇ। ਤੁਸੀਂ ਦੇਖੋ, ਮੈਨੂੰ ਜਲੰਧਰ ਯਾਦ ਹੈ, ਹੁਣ ਸੁਸ਼ੀਲ ਰਿੰਕੂ ਨੂੰ aam aadmi party ਨੇ ਕਾਂਗਰਸ ਤੋਂ ਲਿਆਂਦਾ, ਟਿਕਟ ਦਿੱਤੀ, ਐਮਪੀ ਬਣਾਇਆ, ਫੇਰ ਟਿਕਟ ਦਿੱਤੀ, ਉਹ ਫੇਰ ਟਿਕਟ ਸਮੇਤ ਹੀ ਬੀਜੇਪੀ 'ਚ ਚਲਿਆ ਗਿਆ। Aam aadmi party ਵਾਲਿਆਂ ਦਾ ਕੈਂਡੀਡੇਟ ਸੀ, ਬੀਜੇਪੀ 'ਚ ਚਲਿਆ ਗਿਆ। ਆ ਲੁਧਿਆਣੇ ਰਵਨੀਤ ਬਿੱਟੂ, ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਪ੍ਰਚਾਰ ਕਰ ਰਿਹਾ, ਰਵਨੀਤ ਬਿੱਟੂ ਪ੍ਰਚਾਰ ਕਰ ਰਿਹਾ। ਇੱਕ ਦਿਨ ਕੀ ਹੋਇਆ, ਰਵਨੀਤ ਬਿੱਟੂ ਚੁੱਪ ਚਪੀਤੇ ਦਿੱਲੀ ਨਿਕਲ ਗਿਆ। ਜ਼ਿਲ੍ਹਾ ਪ੍ਰਧਾਨ ਵੋਟਾਂ ਮੰਗ ਰਿਹਾ ਰਵਨੀਤ ਬਿੱਟੂ ਲਈ, ਤੇ ਰਵਨੀਤ ਬਿੱਟੂ ਦਿੱਲੀ 'ਚ ਬੀਜੇਪੀ 'ਚ ਸ਼ਾਮਲ ਹੋ ਗਿਆ। ਹੁਣ ਕਿਉਂ ਨਹੀਂ ਜਿੱਤਿਆ ਰਵਨੀਤ ਬਿੱਟੂ? ਇਸੇ ਕਰਕੇ ਨਹੀਂ ਜਿੱਤਿਆ। ਸੁਸ਼ੀਲ ਰਿੰਕੂ ਵੀ ਨਹੀਂ ਜਿੱਤਿਆ। ਸੋ ਹੁਣ ਚਲੋ ਰਵਨੀਤ ਬਿੱਟੂ ਨੇ ਤਾਂ ਪਹਿਲੀ ਵਾਰੀ party ਬਦਲੀ ਕਿ ਕਾਂਗਰਸ ਤੋਂ ਬੀਜੇਪੀ 'ਚ ਚਲਿਆ ਗਿਆ। ਹੁਣ ਜਿਹੜੇ ਲੋਕ 2-2, 3-3, 4-4 ਵਾਰ ਪਾਰਟੀਆਂ ਬਦਲਣਗੇ ਤੇ ਉਹ ਜਿਹੜੀ ਧਿਰ 'ਚ ਜਾਣਗੇ, ਕੀ ਵੋਟ ਪਾਉਣਗੇ ਲੋਕ?
ਸੋ ਇਸ ਕਰਕੇ ਬੜਾ ਮਹੱਤਵਪੂਰਨ ਹੈ ਕਿ ਇਹਦੇ ਤੇ ਵੀ ਨਿਯਮ ਬਣਾਏ ਜਾਣ ਕਿ ਪੁਨਰ ਸੁਰਜੀਤ ਅਕਾਲੀ ਦਲ 27 ਦੀਆਂ ਚੋਣਾਂ ਦੇ ਵਿੱਚ ਸਿਰਫ ਉਹਨਾਂ ਲੋਕਾਂ ਨੂੰ ਟਿਕਟਾਂ ਦੇਵੇਗਾ ਜਿਹੜੇ ਲੋਕ 2 ਦਸੰਬਰ ਦੇ ਹੁਕਮਨਾਮੇ ਵਾਲੇ ਦਿਨ ਤੋਂ ਇਸ ਲਹਿਰ ਨੂੰ ਸਮਰਪਿਤ ਸੀ, shri Akal takhat sahib ਨੂੰ ਸਮਰਪਿਤ ਹੋ ਕੇ ਖੇਤਰੀ party ਦੇ ਵਿਕਾਸ 'ਚ ਲੱਗੇ। ਬਾਅਦ ਦੇ ਵਿੱਚ ਜਿਹੜੇ ਲੋਕ ਮੈਂਬਰ ਬਣਨਗੇ, ਸ਼ਾਮਲ ਹੋਣਗੇ, ਉਹਨਾਂ ਨੂੰ ਅਸੀਂ ਟਿਕਟਾਂ ਨਹੀਂ ਦੇਣੀਆਂ। ਉਹ ਖੇਤਰੀ party ਦੀ ਸੇਵਾ ਕਰਨ 1 ਸਾਲ, 1.5 ਸਾਲ, ਉਹਨਾਂ ਨੂੰ ਅਗਲੀਆਂ ਚੋਣਾਂ 'ਚ ਵਿਚਾਰਿਆ ਜਾਵੇ ਤਾਂ ਕਿ ਪਤਾ ਲੱਗ ਜੇ ਵੀ ਉਹਨਾਂ ਦੀ party ਭਗਤੀ, ਦੇਸ਼ ਭਗਤੀ ਕਿੰਨੀ ਕੁ ਹੈ, ਵੀ ਕਿਤੇ ਟਿਕਟ ਕੈਂਸਲ ਹੋ ਗਈ ਤੇ ਉਹਨਾਂ ਨੇ ਭੱਜ ਜਾਣਾ ਕਈਆਂ ਨੇ। ਸੋ ਇਹ ਬੜਾ ਲਾਜ਼ਮੀ ਹੈ ਹਰਜੋਤ ਜੀ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਡੱਲਾ ਜੀ, ਸਿਰਫ ਪੁਨਰ ਸੁਰਜੀਤ ਅਕਾਲੀ ਦਲ ਹੀ ਨਹੀਂ ਬਲਕਿ ਬਾਕੀ ਸਿਆਸੀ ਪਾਰਟੀਆਂ ਨੂੰ ਵੀ ਅਜਿਹਾ ਨਿਯਮ ਜ਼ਰੂਰ ਰੱਖਣਾ ਚਾਹੀਦਾ। ਬਹੁਤ ਚੰਗੀ ਗੱਲ ਕਹੀ ਤੁਸੀਂ ਕਿ ਇੱਕ ਸਾਲ ਮੈਂਬਰਸ਼ਿਪ ਵਿੱਚ ਰਹਿਣ, ਉਸ ਤੋਂ ਬਾਅਦ ਜੋ ਹੈ ਚੋਣਾਂ ਲੜਨ ਲਈ ਉਹਨਾਂ ਨੂੰ ਟਿਕਟ ਦੇਣੀ ਚਾਹੀਦੀ ਹੈ। ਪਰ ਗੱਲ ਉੱਥੇ ਹੀ ਆ ਜਾਂਦੀ ਹੈ, ਜੇ ਕੋਈ ਆਗੂ ਜੋ ਹੈ ਕਿਸੇ party ਵਿੱਚ ਆਪਣੇ ਲਾਲਚ ਲਈ ਸ਼ਾਮਲ ਹੋ ਰਿਹਾ ਤਾਂ ਦੂਜੇ ਪਾਸੇ ਜਿਹੜੀ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਲਾਲਚ ਜ਼ਰੂਰ ਹੁੰਦਾ ਹੈ ਕਿ ਕੋਈ ਵਧੀਆ ਵੱਡਾ ਸਿਆਸੀ ਚਿਹਰਾ ਸਾਡੇ ਵਿੱਚ ਆ ਰਿਹਾ, ਸ਼ਾਮਿਲ ਹੋ ਰਿਹਾ ਤੇ ਅਸੀਂ ਉਸ ਨੂੰ ਟਿਕਟ ਦਈਏ ਤੇ ਅਸੀਂ ਜੋ ਹੈ ਟਿਕਟ ਤੋਂ ਸੀਟ ਜਿੱਤ ਜਾਵਾਂਗੇ। ਸੋ ਇਸ ਦੇ ਨਾਲ ਓਵਰਆਲ ਜੋ ਹੈ, ਚਾਹੇ ਕਿ ਕਿਸੇ ਲੀਡਰ ਦੀ ਗੱਲ ਕਰ ਲਈਏ, ਚਾਹੇ ਸਿਆਸੀ party ਦੀ ਗੱਲ ਕਰ ਲਈਏ, ਲੋਕਾਂ ਦੇ ਵਿੱਚ ਵਿਸ਼ਵਾਸ ਜ਼ਰੂਰ ਉਹਨਾਂ ਦਾ ਘਟ ਜਾਂਦਾ ਹੈ, ਜਿਵੇਂ ਕਿ ਅਸੀਂ ਸਮਝਦੇ ਹਾਂ ਲੋਕਾਂ ਵਿੱਚ ਆਮ ਚਰਚਾਵਾਂ ਵੀ ਹੁੰਦੀਆਂ ਨੇ। ਸੋ ਵਾਕਈ ਇਸ ਦੇ ਉੱਪਰ ਕੰਮ ਜ਼ਰੂਰ ਕਰਨਾ ਚਾਹੀਦਾ ਹੈ, ਨਹੀਂ ਤਾਂ ਅਸੀਂ ਹਰ ਵਾਰੀ ਦੇਖਦੇ ਹਾਂ ਜਿਵੇਂ ਹੀ ਚੋਣਾਂ ਨੇੜੇ ਹੁੰਦੀਆਂ ਨੇ ਤੇ ਦਲ ਬਦਲੂਆਂ ਦੀ ਨਵੀਂ ਜਮਾਤ ਸਾਨੂੰ ਹਰ ਵਾਰੀ ਜ਼ਰੂਰ ਵੇਖਣ ਨੂੰ ਮਿਲਦੀ ਹੈ। ਚਲਨ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਵੱਧਦਾ ਜਾ ਰਿਹਾ।
ਕਾਫੀ ਜੀ ਬਿਲਕੁਲ, ਤੁਸੀਂ ਬਿਲਕੁਲ ਵਧੀਆ ਓਪੀਨੀਅਨ ਤੁਸੀਂ ਹਰਜੋਤ ਜੀ ਦੱਸਿਆ। ਮੈਂ ਕਹਿ ਗਿਆ ਕਿ 1 ਸਾਲ ਮੈਂਬਰਸ਼ਿਪ ਤੋਂ ਬਾਅਦ ਨਹੀਂ, ਉਹਨਾਂ ਨੂੰ ਕੋਈ ਵੀ ਪਹਿਲੀਆਂ ਚੋਣਾਂ ਨਿਕਲਣ ਤੋਂ ਬਾਅਦ ਅਗਲੀਆਂ ਚੋਣਾਂ 'ਚ ਵਿਚਾਰਿਆ ਜਾਣਾ ਚਾਹੀਦਾ। ਠੀਕ ਹੈ, ਦਲ ਬਦਲੂਆਂ ਨੂੰ ਮੌਕਾ ਦੇਣਾ ਚਾਹੀਦਾ ਹੈ ਕਿ ਤੁਸੀਂ ਘੱਟੋ ਘੱਟ ਤਿਆਗ ਕਰੋ, ਸਾਡੀ party 'ਚ ਆਏ ਹੋ ਤੇ ਤੁਸੀਂ ਘੱਟੋ ਘੱਟ ਇੱਕ vidhan sabha ਚੋਣ ਨਹੀਂ ਲੜਨੀ, ਸੇਵਾ ਕਰੋ, ਮੈਂਬਰਸ਼ਿਪ ਭਰੋ ਤੇ ਅਗਲੀ ਵਾਰੀ ਤੁਸੀਂ ਚੋਣ ਆ ਕੇ ਲੜੋ। ਸੋ ਮੈਨੂੰ ਬੜਾ ਚੰਗਾ ਲੱਗਿਆ ਔਰ ਮੈਂ ਚਾਹੂੰਗਾ, ਮੈਂ ਹਰਜੋਤ ਜੀ ਜ਼ਰੂਰ ਚਿੱਠੀ ਲਿਖੂੰਗਾ, ਮੈਂ gyani Harpreet singh ਨੂੰ ਵੀ ਚਿੱਠੀ ਲਿਖੂੰਗਾ ਇਸ ਬਾਰੇ ਦੇ ਵਿੱਚ, ਔਰ ਮੈਂ ਸਾਰੀਆਂ punjab ਦੀਆਂ ਖੇਤਰੀ ਪਾਰਟੀਆਂ, ਹੁਣ ਕੌਮੀ ਪਾਰਟੀਆਂ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਤਾਂ ਰੱਬ ਹੀ ਰਾਖਾ ਭਾਈ, ਪਰ ਫਿਰ ਵੀ ਜਿੱਥੋਂ ਤੱਕ ਸੰਭਵ ਹੋਇਆ ਖੇਤਰੀ ਪਾਰਟੀਆਂ ਦੇ punjab ਦੇ ਜਿਹੜੇ ਪ੍ਰਧਾਨ ਨੇ, ਮੈਂ ਜ਼ਰੂਰ ਉਹਨਾਂ ਨੂੰ ਚਿੱਠੀ ਲਿਖ ਕੇ ਬੇਨਤੀ ਕਰੂੰਗਾ ਕਿ ਪਹਿਲਾਂ ਤਾਂ ਤੁਸੀਂ ਦਲ ਬਦਲੂ ਲਓ ਨਾ, ਜੇ ਦਲ ਬਦਲੂ ਲੈਣਾ ਹੈ ਤੇ ਤੁਸੀਂ ਉਹਨਾਂ ਤੇ ਸ਼ਰਤ ਲਾਓ ਕਿ ਤੁਸੀਂ ਇੱਕ vidhan sabha ਦੀ ਚੋਣ ਨਹੀਂ ਲੜੋਗੇ, party 'ਚ ਸੇਵਾ ਕਰੋਗੇ, ਅਗਲੀ ਵਾਰੀ ਤੁਹਾਨੂੰ ਵਿਚਾਰਾਂਗੇ। ਫਿਰ ਭਾਵੇਂ ਉਹਨਾਂ ਨੂੰ ਐਮਪੀ ਦੀ ਟਿਕਟ ਦੇ ਦਿਓ, ਸਾਨੂੰ ਕਿਸੇ ਨੂੰ ਆਮ ਲੋਕਾਂ ਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਵੇਖੋ ਕਿ aam aadmi party, ਹੁਣ aam aadmi party ਦੀ ਲਹਿਰ ਕਿਉਂ ਖਰਾਬ ਹੋਈ ਹੈ? Aam aadmi party ਦੀ ਲਹਿਰ ਬਣ ਗਈ, ਲੋਕ aam aadmi party ਨਾਲ ਖੜ ਗਏ ਤੇ ਜਦੋਂ ਚੋਣਾਂ ਨੇੜੇ ਸੀ ਉਦੋਂ ਕਈ ਦਾਗੀ ਲੀਡਰ ਵੀ aam aadmi party ਚਲੇ ਗਏ, ਕਈ ਦੂਸਰੀਆਂ ਪਾਰਟੀਆਂ ਛੱਡ ਛੱਡ, ਕੋਈ ਅਕਾਲੀ ਦਲ ਛੱਡ ਕੇ aam aadmi party ਭੱਜ ਗਿਆ, ਕੋਈ ਕਾਂਗਰਸ ਛੱਡ ਕੇ, ਕੋਈ ਬੀਜੇਪੀ ਛੱਡ ਕੇ ਭੱਜ ਗਿਆ, ਉਧਰ ਐਮਐਲਏ ਬਣ ਗਏ। ਤੇ ਅੱਜ aam aadmi party ਕਿਉਂ ਔਖੀ ਹੈ, ਕਿਉਂ ਲਹਿਰ aam aadmi party ਦੀ ਖਰਾਬ ਹੋਈ ਹੈ? ਕਿਉਂਕਿ aam aadmi party ਨੇ ਆਮ ਲੋਕਾਂ ਨੂੰ ਛੱਡ ਕੇ ਉਹਨਾਂ ਲੋਕਾਂ ਨੂੰ ਫੜ ਲਿਆ ਜਿਹੜੇ ਦੂਜੀਆਂ ਪਾਰਟੀਆਂ ਦੇ ਸਥਾਪਿਤ ਲੀਡਰ ਸੀ। ਔਰ ਇਹੀ ਗੱਲ 5 membri kmeti ਲਈ ਵੀ ਹੈ, gyani Harpreet singh ਲਈ ਵੀ ਹੈ। ਲਹਿਰ ਹੈ, ਨਵੇਂ ਪੁਨਰ ਸੁਰਜੀਤ ਅਕਾਲੀ ਦਲ ਦੀ ਲਹਿਰ ਹੈ, ਲੋਕ ਪਸੰਦ ਕਰਦੇ ਨੇ। 27 ਚ ਸਰਕਾਰ ਬਣ ਸਕਦੀ ਹੈ, ਭਾਵੇਂ ਅੰਮ੍ਰਿਤਪਾਲ ਸਿੰਘ ਨਾਲ ਸਮਝੌਤਾ ਕਰ ਲਓ, ਭਾਵੇਂ ਨਾ ਸਮਝੌਤਾ ਕਰੋ, ਕਿਉਂਕਿ ਲੋਕ ਇਹ ਚਾਹੁੰਦੇ ਨੇ ਕਿ ਤੁਸੀਂ ਨਵੇਂ ਚਿਹਰੇ ਲਿਆਓ, ਆਮ ਚਿਹਰੇ ਲਿਆਓ, ਉਹ ਚਿਹਰੇ ਲਿਆਓ ਜਿਹੜੇ ਤੁਹਾਡੀ ਲਹਿਰ 'ਚ ਤੁਹਾਡੇ ਨਾਲ ਨੇ, ਜਿਨ੍ਹਾਂ ਨੇ ਸਮਰਪਣ ਭਾਵਨਾ ਦੇ ਨਾਲ ਕੰਮ ਕੀਤਾ। ਤੇ ਜੇ ਤੁਸੀਂ ਸ਼ਾਮਲ ਕਰਾਉਣੇ ਨੇ ਲੋਕ, ਤੇ ਤੁਸੀਂ ਇਹ ਇੱਕ ਜ਼ਾਬਤਾ ਬਣਾ ਦਿਓ। ਇਕਬਾਲ ਸਿੰਘ ਝੁੰਦਾ ਉਹਨਾਂ ਨੂੰ ਵੀ ਸੁਝਾਅ ਦੇਵਾਂਗੇ ਕਿ ਜਿਹੜੀ ਵੀ ਲੀਡਰਸ਼ਿਪ ਆਉਂਦੀ ਹੈ, ਉਹਨਾਂ ਨੂੰ ਕਹੋ ਵੀ ਤੁਸੀਂ ਪਹਿਲੀ ਚੋਣ 'ਚ ਤੁਹਾਨੂੰ ਟਿਕਟ ਨਹੀਂ ਮਿਲਣੀ, ਹੁਣ ਤੁਸੀਂ ਮੈਂਬਰ ਬਣਨ ਨੂੰ ਤਿਆਰ ਹੋ? ਅਗਰ ਤਾਂ ਉਹ ਤਿਆਰ ਹੁੰਦੇ ਨੇ, ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ welcome ਕਰੋ। ਅਗਰ ਉਹ ਕਹਿੰਦੇ ਨੇ ਨਹੀਂ ਜੀ, ਅਸੀਂ ਚੋਣ ਇਹੀ ਲੜਨੀ ਹੈ ਅਗਲੀ, ਤੇ ਫਿਰ ਉਹਨਾਂ ਨੂੰ ਕਹੋ ਜੀ ਨਹੀਂ, ਤੁਸੀਂ ਸਾਡਾ ਐਂਟਰੈਂਸ ਟੈਸਟ ਪਾਸ ਨਹੀਂ ਕਰ ਸਕੇ, ਸੋ ਤੁਸੀਂ ਨਵੇਂ ਸਿਰੇ ਤੋਂ ਜਦੋਂ ਤੁਹਾਡਾ ਮਨ ਬਣ ਗਿਆ ਵੀ ਤੁਸੀਂ ਸਾਲ ਡੇਢ ਸਾਲ ਸੇਵਾ ਕਰੋਗੇ, ਅਗਲੀਆਂ ਚੋਣਾਂ ਤੋਂ ਬਾਅਦ ਲੜੋਗੇ, ਜੇ ਮਨ ਬਣ ਗਿਆ ਫਿਰ ਤੁਸੀਂ ਆਓ। ਐਡੇ ਸਖਤ ਜ਼ਾਬਤੇ ਅਗਰ ਰੱਖ ਲਏ ਪੁਨਰ ਸੁਰਜੀਤ ਅਕਾਲੀ ਦਲ ਨੇ, ਤੇ 27 ਚ ਫਿਰ ਕੋਈ ਇਹਨਾਂ ਦੀ ਸਰਕਾਰ ਨਹੀਂ ਰੋਕ ਸਕਦਾ, ਕਿਉਂਕਿ ਲੋਕ ਬਦਲਾਅ ਦੇ ਨਾਂ ਤੇ ਬਿਲਕੁਲ ਨਵੀਂ ਰਾਜਨੀਤੀ ਚਾਹੁੰਦੇ ਨੇ। ਜਿਵੇਂ ਹੁਣ gyani Harpreet singh ਪ੍ਰਧਾਨ ਬਣੇ ਨੇ, ਲੋਕ ਪਸੰਦ ਕਰ ਰਹੇ ਨੇ ਨਾ। ਬੀਬੀ ਸਤਵੰਤ ਕੌਰ ਆਏ ਨੇ, ਲੋਕ ਪਸੰਦ ਕਰ ਰਹੇ ਨੇ ਨਾ। ਔਰ ਹਰਜੋਤ ਜੀ, ਮੈਨੂੰ ਬੜਾ ਚੰਗਾ ਲੱਗਿਆ ਤੁਹਾਡਾ Punjab Belt Channel ਦਾ ਇਹ ਟੌਪਿਕ। ਮੈਂ ਇਹਦੇ ਤੇ ਹੋਰ ਵੀ ਕੰਮ ਕਰੂੰਗਾ ਤਾਂ ਕਿ ਆਪਾਂ ਵੱਧ ਤੋਂ ਵੱਧ ਪੋਲੀਟੀਕਲ ਪਾਰਟੀਆਂ ਨੂੰ ਵੀ ਜਾਗਰੂਕ ਕਰੀਏ ਕਿ ਤੁਸੀਂ ਟਿਕਟਾਂ ਦੇ ਲਾਲਚੀਆਂ ਔਰ ਦਲ ਬਦਲੂਆਂ ਤੋਂ ਬਚਣਾ ਹੈ। ਉਹਨਾਂ ਦੇ ਲਈ ਤੁਸੀਂ ਘੱਟੋ ਘੱਟ ਟ੍ਰੇਨਿੰਗ ਪੀਰੀਅਡ ਰੱਖਣਾ ਹੈ ਇੱਕ ਇਲੈਕਸ਼ਨ ਦਾ, ਵੀ ਤੁਹਾਨੂੰ ਅਗਲੀ ਇਲੈਕਸ਼ਨ 'ਚ ਅਸੀਂ ਟਿਕਟ ਦੇਵਾਂਗੇ। ਇਹਦੇ ਨਾਲ ਸੁਧਾਰ ਹੋਊਗਾ। ਇਹਨੂੰ ਅਸੀਂ ਪੋਲੀਟੀਕਲ ਰਿਫਾਰਮਸ ਪੋਲਿਟਿਕਸ ਦੇ ਵਿੱਚ ਨਾਂ ਦੇ ਸਕਦੇ ਹਾਂ।
ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਬੜੇ ਵਿਸਥਾਰ ਦੇ ਨਾਲ ਜੋ ਹੈ ਬੜੇ ਚੰਗੀਆਂ ਜੋ ਹੈ ਨਵੀਂ ਰਾਜਨੀਤੀ ਵੱਲ ਦੀਆਂ ਗੱਲਾਂ ਕੀਤੀਆਂ ਨੇ। ਸੋ ਉਮੀਦ ਕਰਦੇ ਹਾਂ ਜੋ ਵੱਖ-ਵੱਖ ਸਿਆਸੀ ਪਾਰਟੀਆਂ ਨੇ ਅਜਿਹੇ ਨਿਯਮਾਂ ਦੇ ਨਾਲ ਅੱਗੇ ਵਧਣ ਤਾਂ ਕਿ ਇੱਕ ਚੰਗੀ ਰਾਜਨੀਤੀ ਜੋ ਹੈ ਪੰਜਾਬ ਜ਼ਰੂਰ ਵੇਖ ਸਕੇ। ਸੋ ਬਹੁਤ ਬਹੁਤ ਧੰਨਵਾਦ ਤੇ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਦਰਸ਼ਕਾਂ ਦਾ ਜੋ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ ਨੇ। ਆਪਣੇ ਸੁਝਾਅ ਵੀ ਜ਼ਰੂਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਤੁਸੀਂ ਸਾਂਝੇ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਹੋਰਾਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰੋ। ਇਸੇ ਦੇ ਨਾਲ ਮੈਨੂੰ ਵੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਧੰਨਵਾਦ।